ਕਹੇ ਕਿ ਸਰ ਰਾਤ ਨੂੰ ਨਾ 11 ਵਜੇ ਦੋ ਜਣੇ ਮੋਟਰ ਦੋ ਮੋਟਰਸਾਈਕਲ ਕਹੇ ਪੰਜ ਜਣੇ ਉਹ ਕਰੋ ਮੇਰੀ ਬੇਟੀ ਨੂੰ ਜ਼ਬਰਦਸਤੀ ਲੈ ਗਏ ਸੜਕ ਤੇ ਡੀਜੇ ਲੱਗੇ ਸੀਗੇ ਸਾਨੂੰ ਖੜਕੇ ਚ ਪਤਾ ਨਹੀਂ ਲੱਗਾ ਜਦੋਂ ਇਹ ਕੁੜੀ ਦਾ ਚਾਚਾ ਤਾਂ ਪਿਆ ਸੀਗਾ ਕਿਚਵਾਰੇ ਤੇ ਜੀ ਜਦੋਂ ਉਹਨੂੰ ਪਤਾ ਲੱਗਾ ਉਹ ਭੱਜ ਕੇ ਉੱਤਰ ਕੇ ਆਇਆ ਉਦੋਂ ਉਹ ਮੋਟਰਸਾਈਕਲ ਲੈ ਕੇ ਭਜਾ ਕੇ ਲੈ ਕੇ ਕੁੜੀ ਨੂੰ ਬਾਕੇ ਤੇ ਫਿਰ ਅਸੀਂ ਭੱਜ ਨੱਠ ਕੀਤੀ ਪਿੰਡ ਚ ਭਲੇ ਭੂਲੇ ਸਾਨੂੰ ਨਹੀਂ ਲੱਭੇ ਜੀ ਸਾਰੀ ਰਾਤ ਅਸੀਂ ਜਾਗਦੇ ਰਹੇ ਵੀ ਚਲ ਛੱਡਣੀ ਆਉਣਗੇ ਉਹਦੇ ਫੜ ਲਾਂਗੇ ਜਦੋਂ ਨਹੀਂ ਆਏ ਤੇ ਫਿਰ ਲੜਕੀਆਂ ਅਸੀਂ ਜਦੋਂ ਪਤਾ ਕੀਤਾ ਤੇ ਫਟਾਣਾਰੇ ਦਰਖਾਸਤ ਦੇ ਕੇ ਜਦੋਂ ਸ਼ਾਮ ਨੂੰ ਘਰੇ ਆਏ ਤੇ ਸਾਨੂੰ ਕਿਸੇ ਨੇ ਦੱਸਿਆ ਵੀ ਨਹਿਰ ਤੇ ਨਹੀਂ ਬਸਤੋ ਉੱਥੇ ਬਸ ਵਾਲੇ ਚੱਕ ਕੇ ਲਾਏ ਉਹਨਾਂ ਨੇ ਪੈਂਡਰਣੀ ਪੰਪ ਤੇ ਛੜਤੀ ਪੰਪ ਤੇ ਮੇਰੇ ਚਾਚਾ ਜਾਂਦਾ ਸੀਗਾ ਜੀ ਉਹਨਾਂ ਨੇ ਦੇਖਿਆ ਵੀ ਕੁੜੀ ਆਪਣੀ ਪੰਪ ਤੇ ਪਈ ਜਾ ਤੇ ਵੱਡਾ ਟੁੱਕੀ ਬਹੁਤ ਕੀਤੀ ਪਈ ਜਾ ਫਿਰ ਅਸੀਂ ਉੱਥੇ ਟੱਕ ਕੇ ਲਿਆਂਦੀ ਜੀ ਕਿੰਨਾ ਕੰਸਟੇ ਵਾਲਾ ਬਹੁਤ ਜਿਆਦਾ ਜੀ ਸਾਰਾ ਮੂੰਹ ਵੱਡਿਆ ਪਿਆ ਜੀ ਬਹੁਤ ਜਿਆਦਾ ਦੁਖਾਨਵੱਦ ਤੁਸੀਂ ਕਿ ਜੀ ਨਾਂ ਤੁਹਾਨੂੰ ਜਾਣਦੇਗੇ ਉਮਰ ਕਿੰਨੀ ਹੈ ਉਮਰ ਉਹਦੀ 17 ਸਾਲ ਦੀ ਹੈ ਜੀ ਜਦੋਂ ਰਾਤੀ ਲੈ ਕੇ ਗਏ ਉਹ ਤੁਸੀਂ ਉਸ ਤੋਂ ਬਾਅਦ ਪੁਲਿਸ ਕੋਲ ਨਹੀਂ ਗਏ ਨਹੀਂ ਜੀ ਉਸ ਤੋਂ ਬਾਅਦ ਨਹੀਂ ਸਵੇਰ ਗਏ ਰਾਤ ਨੂੰ ਨਹੀਂ ਗਏ ਰਾਤ ਨੂੰ ਫਿਰ ਨੇਰੀ ਹੋਈ ਨਹੀਂ ਜਾਇਆ ਗਿਆ ਜੀ ਇੱਕ ਤਾਂ ਮੰਮੀ ਡੈਡੀ ਹੋਣੀ ਕਹੋ ਸ਼ਾਲਾ ਚ ਰਹਿੰਦੇ ਆ ਜੀ ਅਸੀਂ ਦੋਨੇ ਸੀਗੇ ਤੁਸੀਂ ਮਾਲ ਕਰੇ ਬਹੁਤ ਜਿਆਦਾ ਭਾਲਿਆ ਜੀ ਅਸੀਂ ਅੱਜ ਵੀ ਅਸੀਂ ਉੱਥੇ ਵੀ ਗਏ ਸੀਗੇ ਮੁੰਡਿਆਂ ਨਾਲ ਕੋਈ ਡਾਲੇ ਜੀ ਜਦੋਂ ਪਤਾ ਸੀ ਕਿ ਤੁਹਾਨੂੰ ਕੌਣ ਦਿਖਾਣ ਵੱਦ ਹਾਂ ਪਤਾ ਲੱਗ ਗਿਆ ਜੀ ਸਾ ਹੀ ਸਿੱਗਾ ਪਤਾ ਲੱਗ ਗਿਆ ਮੁੰਡਿਆਂ ਨੇ ਦੱਸਤਾ ਕਿ ਫਲਾਨੇ ਫਲਾਨੇ ਬੰਦੇ ਆ ਤੇ ਉੱਥੋਂ ਫਿਰ ਜਦੋਂ ਅਸੀਂ ਪਤਾ ਕੀਤਾ ਕਹਿੰਦੇ ਚਲੋ ਅਸੀਂ ਕਿਹਾ ਵੀ ਸਹਿਮਤੀ ਨਾਲ ਨੰਦ ਕਰਾ ਦਾਂਗੇ ਜੋ ਤੋੜ ਦਾਂਗੇ ਅਸੀਂ ਤੇ ਅਸੀਂ ਕਹਿੰਦੇ ਹੁਣ ਲਿਆਉਣੇ ਆ ਕੁੜੀ ਹੁਣ ਲਿਆਉਣੇ ਕੁੜੀ ਮੁੰਡਾ ਹੁਣ ਲਿਆਉਣੇ ਆ ਅਸੀਂ ਸਵੇਰ 9 ਵਜੇ ਦੇ ਤੇ ਬੈਠੇ ਆ ਜੀ ਉਹਨਾਂ ਨੇ 5 ਵਜੇ ਸਾਨੂੰ ਫਿਰ ਜਦੋਂ ਤਿੰਨ ਸਰਪੰਚ ਆ ਜਾਈ ਉੱਥੋਂ ਦੇ ਤਿੰਨੇ ਸਰਪੰਚਾਂ ਨੇ ਹੱਥ ਬੰਨ੍ਹ ਕੇ ਕਹਦਾ ਕਹਿੰਦੇ ਬਾਈ ਹੁਣ ਸਾਡੇ ਵੱਸੋਂ ਬਾਹਰ ਆ ਵੀ ਤੁਸੀਂ ਆਪਦੀ ਬਣਦੀ ਕਾਰਵਾਈ ਕਰ ਲਓ ਉਹਨਾਂ ਨੇ ਸਾਨੂੰ 5 ਵਜੇ ਤਾਈਂ ਬਾਈ ਰੱਖਿਆ ਜੀ ਕੁੜੀ ਕੁੜੀ ਮੁੰਡਾ ਹੋਣ ਲਿਆ ਨੇ ਕੁੜੀ ਮੁੰਡਾ ਉਹਨਾਂ ਕੋਲੇ ਹੋਵੇ ਤਾਂ ਲਿਆਉਣੇ ਜੀ ਉਹ ਤਾਂ ਵੱਢ ਕੇ ਸਿੱਟੀ ਪਈ ਐ ਨਹਿਰ ਤੇ ਪਹਿਲਾਂ ਤੁਹਾਨੂੰ ਕੋਈ ਪਤਾ ਲੱਗਾ ਸਾਨੂੰ ਤਾਂ ਸ਼ਾਮ ਨੂੰ ਪਤਾ ਲੱਗਾ ਜੀ ਕੁੜੀ ਦਾ ਸ਼ਾਮੀ ਪਤਾ ਹਾਂ ਸ਼ਾਮ ਨੂੰ ਪਤਾ ਲੱਗਾ ਤੇ ਉੱਥੋਂ ਬੱਸ ਵਾਲੇ ਚੱਕ ਕੇ ਲਿਆਇਆ ਉਹਨਾਂ ਨੇ ਪੰਪ ਤਾਈਂ ਪਚਾਤੀ ਪੰਪ ਤੋਂ ਗਾਂ ਨਾਲ ਹੀ ਠੇਕਾ ਪੜੇ ਸਾਡੇ ਜੀ ਉੱਥੇ ਪਿੰਡ ਦਾ ਕੋਈ ਮੇਰੇ ਚਾਚਾ ਚੱਲਿਆ ਸੀਗਾ ਤੇ ਉਹਨੇ ਵੇਖਿਆ ਫਿਰ ਅਸੀਂ ਉੱਥੇ ਚੱਕ ਕੇ ਲਿਆਂਦੀ ਕੋਈ ਪਹਿਲਾਂ ਕੋਈ ਗੱਲਬਾਤ ਸੀ ਨਾ ਕੋਈ ਗੱਲਬਾਤ ਨਹੀਂ ਜੀ ਜਮਨ ਜੀ ਕੀ ਮੰਗੀ ਕਰਾਂਗੇ ਮਾਂਗਾ ਬੰਦਾ ਇਨਸਾਫ ਚਾਹੀਦਾ ਜੀ ਬਸ ਨਹੀਂ ਹੁਣ ਤੁਸੀਂ ਹਸਪੀਟਲ ਪਹੁੰਚੇ ਹੋ ਦਾਖਲ ਹੋ ਗਈ ਹੋਰ ਉਹਦੀ ਹਾਲਤ ਕਿਦਾਂ ਦੀ ਆ ਕਿਵੇਂ ਵੱਢਿਆ ਤੇ ਬਹੁਤ ਜ਼ਿਆਦਾ ਗੰਭੀਰ ਹਾਲਤ ਆ ਜੀ ਬਹੁਤ ਜ਼ਿਆਦਾ ਵੱਡੀ ਪਈ ਆ ਆਖੂ ਸਾਰੀ ਖਤਮੀ ਕੀਤੀ ਪਈ ਆ ਕਿਰਪਾਨਾਂ ਵੱਜੀਆਂ ਹੋਈਆਂ ਉਹਦੇ ਜੀ ਪੁਰੂਸ਼ ਸਹਿਮਤੀ ਨਾਲ ਗਈ ਸੀ ਕਿ ਉਹ ਜ਼ਬਰਦਸਤੀ ਲੈ ਪਤਾ ਨਹੀਂ ਜ਼ਬਰਦਸਤੀ ਲੈ ਗਏ ਜੀ ਸਹਿਮਤੀ ਨਾਲ ਪਸੀ ਜਿਹੜੀ ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਜਿਹਦੇ ਵਿੱਚ ਇਹ ਕੁੜੀ ਹੈ ਤੇ ਜਿਹੜੇ ਸੱਟਾਂ ਲੱਗਣ ਕਰਕੇ ਜਿਹੜੀ ਸੇਵਾ ਹਸਪਤਾਲ 모ਗੇ ਦਾਖਲ ਹੈ ਅਸੀਂ ਜੋ ਵੀ ਇਹਦੇ ਫਾਦਰ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਜਿਹੜੀ ਕਾਰਵਾਈ ਕਰਾਂਗੇ। ਮੈਂ ਕੀ ਹੋਇਆ ਕੀ ਸੀਗਾ ਜੀ ਕੋਈ ਲੈ ਕੇ ਗਿਆ ਸੀਗਾ 10 ਦਿਨਾਂ। ਹਾਂਜੀ ਕੋਈ ਲੈ ਕੇ ਗਿਆ ਸੀ ਲੜਕੀ ਨੂੰ 10 ਦਿਨ। ਹਾਂ ਇਹ 10 ਰਹੇ ਨੇ ਹਾਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਸੀਂ ਉਹ ਤੋਂ ਬਾਅਦ ਚ ਦੱਸਾਂਗੇ ਜੋ ਵੀ ਹੈਗਾ। ਪਹਿਲਾਂ ਪਹਿਲ ਤੌਰ ਤੇ ਜਿਹੜਾ ਇਹ ਸੱਟਾਂ ਲੱਗਣ ਕਰਕੇ ਤੇ ਦਾਗ ਰ ਆ ਉਹਦਾ ਜੋ ਵੀ ਬਿਆਨ ਹੋਊਗਾ ਇਹਦੇ ਫਾਦਰ ਦਾ ਇਹ ਨਵਾਲਕ ਕੁੜੀਆ ਕੋਰੀਬ 17 ਸਾਲ ਦੀ ਹੈ ਤੇ ਇਹਦੇ ਫਾਦਰ ਦੇ ਬਿਆਨ ਤੇ ਜੋ ਵੀ ਬਿਆਨ ਸੋ ਦੇ ਮੁਤਾਬਕ ਕਾਰਵਾਈ ਕਰਾਂਗੇ ਇਹ ਕਿੰਨੀ ਲੜਕੀ ਦੀ ਹਾਲਤ ਕਿਹਦਾ ਜੀ ਹੈ ਇਹ ਵੈਸੇ ਬੋਲਦੀ ਚੱਲਦੀ ਨਹੀਂ ਹੈਗੀ ਤੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੈ ਇਹ ਮਿਲੀ ਕਿੱਥੋਂ ਜੀ ਸਰ ਕਿਸ ਤਰ੍ਹਾਂ ਦੇ ਹਰਾਚੂ ਦੀ ਸੀ ਇਹ ਦੱਸ ਰਹੇ ਨੇ ਕਿ ਨਹਿਰ ਦੀ ਪਾਟੜੀ ਤੋਂ ਮਿਲੀ ਹੈ ਰਣੀਆਂ ਨਹਿਰ ਦੀ ਪਾਟੜੀ ਆ ਉੱਥੋਂ ਮਿਲੀ ਹੈ